ਅਜਨਾਲਾ ਦੇ ਸਰਹੱਦੀ ਪਿੰਡ ਰੂੜੇਵਾਲ ਵਿਖੇ ਚੱਲ ਰਹੀ ਰੇਤ ਦੀ ਮਾਈਨਿੰਗ ਸੰਬੰਧੀ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਵੀਡੀਓ ਤੋਂ ਬਾਅਦ ਅੱਜ ਪੇਂਡੂ ਵਿਕਾਸ ਅਤੇ ਪੰਚਾਇਤ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੇ ਖੱਡ ਤੇ ਪਹੁੰਚ ਕੇ ਹਾਲਾਤਾਂ ਦਾ ਜਾਇਜ਼ਾ ਲਿਆ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕੈਬਨਿਟ ਮੰਤਰੀ ਧਾਲੀਵਾਲ ਨੇ ਕਿਹਾ ਹੈ ਕਿ ਅਜਨਾਲਾ ਸਬ ਡਿਵੀਜ਼ਨ ਵਿੱਚੋਂ ਇੱਕ ਰੇਤ ਮਾਈਨਿੰਗ ਦੀ ਲੀਗਲ ਖੱਡ ਹੈ, ਜਿਸ ਸੰਬੰਧੀ ਪਿਛਲੇ ਦਿਨੀ ਸੋਸ਼ਲ ਮੀਡੀਆ ਤੇ ਨਾਜਾਇਜ਼ ਮਾਈਨਿੰਗ ਹੋਣ ਦੀ ਵੀਡੀਓ ਵਾਇਰਲ ਹੋਈ ਸੀ, ਜਿਸ ਤੋਂ ਬਾਅਦ ਅੱਜ ਸਮੂਹ ਪ੍ਰਸ਼ਾਸਨਿਕ ਅਧਿਕਾਰੀਆਂ ਨਾਲ ਇਸ ਖੱਡ ਦਾ ਜਾਇਜ਼ਾ ਲਿਆ ਗਿਆ ਜਾਂ ਜਾਇਜ਼ ਹੋਣ ਦਾ ਪਤਾ ਲਗਾਉਣ ਲਈ ਇੱਥੇ ਆਏ ਹਾਂ। ਅੱਗੇ ਇਸ ਖੱਡ ਦਾ ਅਸਲ ਸੱਚ ਕੀ ਹੈ, ਤੁਸੀਂ ਵੀ ਸੁਣ ਲਵੋ।
ਅੱਜ ਮਾਈਨਿੰਗ ਦਾ ਇੱਥੇ ਅੱਜ ਛਾਪਾ ਮਾਰਿਆ, ਕੀ ਮਕਸਦ, ਕੀ ਦੇਖਿਆ ਗਿਆ ਸਾਰਾ ਜੀ?
ਅੱਜ ਅਸੀਂ ਜਿਹੜੀ ਅਜਨਾਲੇ ਸਬ ਡਿਵੀਜ਼ਨ ਦੇ ਵਿੱਚ ਇੱਕੋ ਇੱਕ ਲੀਗਲ ਖੱਡ ਹੈ, ਰੂੜੇਵਾਲ ਪਿੰਡ ਹੈ, ਉਹਦੀ ਪਰਸੋਂ ਕਿਸੇ ਨੇ ਵੀਡੀਓ ਪਾਈ ਸੀਗੀ ਕਿ ਇੱਥੇ ਨਜਾਇਜ਼ ਮਾਈਨਿੰਗ ਹੋ ਰਹੀ ਹੈ। ਉਹਦੇ ਵਾਸਤੇ ਮੈਂ ਆਇਆ ਸੀਗਾ ਦੇਖਣ ਕਿ ਨਜਾਇਜ਼ ਹੋ ਰਹੀ ਹੈ ਕਿ ਜਾਇਜ਼ ਹੋ ਰਹੀ ਹੈ, ਜੋ ਕਿ ਸਰਕਾਰ ਦੇ ਕੋਲ ਇਹਦੇ ਪੇਪਰ ਆ ਕਿ ਇਹ ਮਿਲ ਇਹ ਜਿਹੜੀ ਖੱਡ ਹੈ ਇਹ ਜਾਇਜ਼ ਹੈ। ਪਰ ਹੋਇਆ ਕੀ Punjab ਦੇ ਵਿੱਚ ਹੁਣ ਤੱਕ ਹੋਇਆ ਹੈ ਕਿ ਖੱਡ ਦੇ ਬਹਾਨੇ ਜਿਹੜੇ ਠੇਕੇਦਾਰ ਨੇ ਉਹ ਲਾਗੇ ਚਾਗੇ ਹੋਰ ਮਾਈਨਿੰਗ ਜਿਹੜੀ ਕਰ ਲੈਂਦੇ। ਸੋ ਜਿੰਨਾ ਤਹਿਸੀਲਦਾਰ ਸਾਹਿਬ ਨੂੰ ਮੈਂ ਭੇਜਿਆ ਸੀ, ਇਹਨਾਂ ਨੇ ਨਿਸ਼ਾਨਦੇਹੀ ਕੀਤੀ ਹੈ, ਬਕਾਇਦਾ ਪੋਲ ਲਾਤੇ ਆ ਸਾਰੇ ਪਾਸੇ। ਜਿੱਥੇ ਕਿਤੇ ਗਲਤ ਹੁੰਦੀ ਹੋਊਗੀ ਉਹ ਮਾਈਨਿੰਗ ਡਿਪਾਰਟਮੈਂਟ ਨੂੰ ਕਹਿਤਾ ਕਿ ਉਹਨੂੰ ਹੁਣੇ ਬੰਦ ਕਰਾਓ ਜੇ ਕਿਤੇ ਹੋ ਰਹੀ ਹੈ। ਸਮਝੇ ਕਿ ਗੱਲ? ਇਸ ਕਰਕੇ ਅਸੀਂ ਕਲੀਅਰ ਹਾਂ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਦਾ ਸਪਸ਼ਟ ਸੰਦੇਸ਼ ਹੈ। ਕੱਲ੍ਹ ਵੀ ਉਹਨਾਂ ਨੇ ਸ਼ਾਮੀ ਮਾਈਨਿੰਗ ਅਫਸਰਾਂ ਦੀ ਤੇ ਠੇਕੇਦਾਰਾਂ ਨਾਲ ਮੀਟਿੰਗ ਕੀਤੀ ਚੰਡੀਗੜ੍ਹ ਦੇ ਵਿੱਚ। ਉਹਨਾਂ ਨੇ ਕਿਹਾ ਕਿ ਅਜੇ ਅਸੀਂ, ਸਾਡੀ ਸਰਕਾਰ, ਸਰਦਾਰ ਭਗਵੰਤ ਸਿੰਘ ਜੀ ਮਾਨ ਜੀ ਦੀ ਸਰਕਾਰ ਜਿਹੜੀ ਆ, ਉਹਨੇ ਅਜੇ ਮਾਈਨਿੰਗ ਪਾਲਿਸੀ ਆਪਣੀ ਤਿਆਰ ਕਰਨੀ ਹੈ। ਉਹਨਾਂ ਨੇ ਕਿਹਾ ਕਿ ਜਿਹੜੀ ਪਹਿਲਾਂ ਮਾਈਨਿੰਗ ਪਾਲਿਸੀ ਬਣੀ ਆ, ਤੁਸੀਂ ਉਹਨੂੰ ਫਾਲੋ ਕਰੋ, ਉਹਦੀ ਕੋਈ ਬੰਦਾ ਉਲੰਘਣਾ ਨਾ ਕਰੇ। ਜਦੋਂ ਅਸੀਂ ਬਣਾਵਾਂਗੇ ਅੱਗੇ, ਫਿਰ ਅਸੀਂ ਵੇਖਾਂਗੇ ਕਿ ਕਿੱਦਾਂ ਕਿੱਦਾਂ ਉਹਨੂੰ ਕਰਨਾ, ਮਾਈਨਿੰਗ ਦਾ ਕੀ ਸਿਸਟਮ ਕਰਨਾ, ਉਹ ਪੂਰਾ ਸਿਸਟਮ ਸਰਕਾਰ ਬਣਾਊਗੀ। ਸੋ ਅੱਜ ਮੇਰੇ ਵੇਖਣ ਦਾ ਮੰਤਵ ਇਹ ਸੀਗਾ ਕਿ ਜਿਹੜੀ ਮਤਲਬ ਇਹ ਮਤਲਬ ਵੀਡੀਓ ਪਰਸੋਂ ਕੁਝ ਬੰਦਿਆਂ ਨੇ ਪਾਈ, ਉਹ ਪਾਉਣ ਵਾਲੇ ਉਹ ਸੀਗੇ ਜਿਹੜੇ ਆਪ ਖੁਦ ਪਹਿਲਾਂ ਮਾਈਨਿੰਗ ਦਾ ਕੰਮ ਕਰਦੇ ਨੇ, ਜਿਨ੍ਹਾਂ ਨੇ ਆਪ ਖੁਦ ਪਹਿਲਾਂ ਉਹਨਾਂ ਨੇ ਆਪਣੇ ਟਰਾਲੇ ਟਰੂਲੇ ਚਲਾਏ, ਲੀਗਲ ਖੱਡ ਕਰਕੇ ਇਹਨਾਂ ਦੀ ਆਪੋ ਵਿੱਚ ਕੋਈ ਪ੍ਰੋਬਲਮ ਹੋਣੀ ਹੈ, ਉਹਨਾਂ ਦਾ ਬੰਦ ਹੋ ਗਿਆ ਉਹਨਾਂ ਕੰਮ, ਉਹਨਾਂ ਨੇ ਵੀਡੀਓ ਪਾਈ, ਇਸ ਕਰਕੇ ਮੈਂ ਵੇਖਣ ਆਇਆ। ਸੋ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਸਾਡੀ ਸਰਕਾਰ, ਮਾਨ ਸਾਹਿਬ ਦੀ ਸਰਕਾਰ ਜਿਹੜੀ ਹੈ, ਲੀਗਲ ਖੱਡਾਂ ਤੋਂ ਬਿਨਾਂ ਕੋਈ ਖੱਡ ਨਹੀਂ ਚੱਲਣ ਦਊਗੀ। ਅਸੀਂ ਬਿਲਕੁਲ ਸਪਸ਼ਟ ਸਾਡਾ ਸੰਦੇਸ਼ ਹੈ ਕਿ ਜਿੱਥੇ ਵੀ ਕੋਈ ਬੰਦਾ ਗੈਰ ਕਾਨੂੰਨੀ ਕੰਮ ਕਰੂਗਾ, ਉਹਦੇ ਖਿਲਾਫ ਅਸੀਂ ਸਖਤ ਕਾਰਵਾਈ ਕਰਾਂਗੇ ਔਰ ਲੋਕਾਂ ਨੂੰ ਸਸਤੇ ਭਾਅ ਦੇ ਉੱਤੇ ਇੱਕ ਮਤਲਬ ਇਹ ਵੀ ਭੁੱਲਰ ਸਾਹਿਬ ਨੂੰ ਕਹਿ ਦਿੱਤਾ, ਜਿਹੜੇ ਇੱਥੇ ਐਸਡੀਓ ਨੇ, ਉਹਨਾਂ ਨੂੰ ਕਹਿ ਦਿੱਤਾ ਕਿ ਚੈੱਕ ਕਰੋ ਕਿ ਰੇਟ ਜਿਹੜਾ ਉਹ ਵੱਧ ਨਹੀਂ ਜਾਣਾ ਚਾਹੀਦਾ। ਰੇਟ ਉਹੀ ਜੋ ਰੇਟ ਪਿਛਲੀ ਸਰਕਾਰ ਨੇ ਤੈਅ ਕੀਤਾ, ਉਹ ਰੇਟ ਦੇ ਤਹਿਤ ਹੀ ਕੰਜ਼ਿਊਮਰ ਜਿਹੜਾ ਜਿਹੜਾ ਰੇਤ ਖਰੀਦਦਾ ਉਹਨੂੰ ਉਹਦੇ ਭਾਅ ਨਾਲ ਹੀ ਪੈਣੀ ਚਾਹੀਦੀ ਹੈ ਇੱਥੇ। ਕਿਉਂਕਿ ਇੱਕ ਕੰਮ ਗਲਤ ਹੋਇਆ ਕਿ ਜਿੱਥੇ ਖੱਡ ਹੈ, ਜਿਹੜੀ ਜ਼ਮੀਨ ਦੇ ਵਿੱਚ ਖੱਡ ਨੇ, ਉਹਦੇ ਮਾਲਕ ਵੀ ਨਾਲ ਖੜੇ ਆ। ਇੱਥੇ ਰਸਤਾ ਕੋਈ ਨਹੀਂ ਸੀਗਾ। ਠੇਕੇਦਾਰਾਂ ਨੂੰ ਇਹ ਖੱਡ ਲੈਣ ਤੋਂ ਪਹਿਲਾਂ ਦੇਖਣਾ ਚਾਹੀਦਾ ਸੀਗਾ ਕਿ ਇੱਥੇ ਰਸਤਾ ਨਹੀਂ ਹੈ, ਇੱਥੇ ਜਾਣਾ ਕਿੱਦਾਂ। ਹੁਣ ਉਹ ਰਸਤੇ ਦੇ ਬਹਾਨੇ ਕੁਝ ਪੈਸੇ ਜਿਹੜੇ ਵੱਧ ਲਾਉਂਦੇ ਆ। ਉਹ ਵੀ ਮੈਂ ਐਸਡੀਓ ਸਾਹਿਬ ਨੂੰ ਕਿਹਾ ਕਿ ਤੁਸੀਂ ਬੈਠ ਕੇ ਇਹਦਾ ਮਸਲਾ ਹੱਲ ਕਰੋ, ਇਹ ਵੱਧ ਪੈਸੇ ਲੋਕਾਂ ਤੇ ਨਹੀਂ ਪੈਣੇ ਚਾਹੀਦੇ।
ਸਰ ਸਰਦਾਰ
ਸਰ, ਇੱਕ ਵਾਰੀ ਕਲੀਅਰ ਕਰ ਦਿਓ ਸਰ।
ਦੇਖੋ, ਜਿਹੜਾ ਸਰਕਾਰ ਦਾ ਤੁਹਾਨੂੰ ਪਤਾ ਹੀ ਆ, ਸਾਰਿਆਂ ਨੂੰ ਪਤਾ ਜਿਹੜਾ ਤੈਅ ਸੀਗਾ, ਪਰ ਇੱਥੇ ਕੁਝ ਪੈਸੇ ਵੱਧ ਲੈਂਦੇ ਆ।
ਜੀ।
ਸਰ, ਇੱਥੇ ਤੇਰਾਂ ਸੌ ਰੁਪਏ ਸੈਂਕੜਾ ਲਿਆ ਜਾ ਰਿਹਾ ਜੀ।
ਸਰ ਦੇਖ
ਤੇਰਾਂ ਸੌ ਰੁਪਏ ਸੈਂਕੜਾ ਤੇ ਮੈਨੂੰ ਨਹੀਂ ਪਤਾ, ਪਰ ਮੈਨੂੰ ਇਹ ਦੱਸਿਆ ਗਿਆ ਕਿ ਇੱਥੇ ਜਿਹੜਾ ਸੱਤ ਅੱਠ ਸੌ ਰੁਪਏ ਲੈਂਦੇ ਆ, ਉਹ ਵੀ ਗੱਲ ਗਲਤ ਹੈ।
ਸਰ ਦੇਖਣ
ਸਰ, ਸਥਾਨਕ ਲੋਕਾਂ
ਜੇ ਤੇਰਾਂ ਸੌ ਲੈਂਦੇ ਆ, ਉਹ ਤੇ ਹੋਰ ਵੀ ਗਲਤ ਹੈ
ਦੇਖੋ ਸਰ, ਸਥਾਨਕ ਲੋਕਾਂ ਦਾ ਇਤਰਾਜ਼ ਸੀ ਕਿ ਜਿਹੜੀ ਉਹਨਾਂ ਦੇ ਜਿਹੜੇ ਸੰਦ ਹੁਣ ਭਰ ਰਹੇ ਆ, ਬਲਕਿ
ਤੇ ਕਿ ਉੱਥੇ ਮਾਈਨਿੰਗ ਹੋ ਰਹੀ। ਉਹ ਇਹਨਾਂ ਨੂੰ ਕਹਿ ਦਿੱਤਾ ਕਿ ਬੰਦ, ਜਿੱਥੇ ਵੀ ਕਿਤੇ ਗਲਤ ਜਗ੍ਹਾ ਤੇ ਭਰੀ ਜਾ ਰਹੀ ਹੋਊਗੀ। ਸਿਰਫ ਇੱਕ ਦੋ ਕਨਾਲਾਂ ਦਾ ਜਿਹੜਾ ਸਾਹਮਣੇ ਆਇਆ, ਉਹ ਵੀ ਸਾਡੇ ਤਹਿਸੀਲਦਾਰ ਸਾਹਿਬ ਨੇ ਜਿਹੜੀ ਨਿਸ਼ਾਨਦੇਹੀ ਕੀਤੀ ਹੈ। ਹੁਣੇ ਕਹਿ ਦਿੱਤਾ ਇਹਨਾਂ ਨੂੰ ਕਿ ਉਹਨੂੰ ਬੰਦ ਕਰਾ ਦਿਓ, ਜਿੱਥੇ ਖੱਡ ਹੈ ਉੱਥੋਂ ਪੁੱਟਣ, ਜੋ ਮਰਜ਼ੀ ਕਰਨ, ਬੰਦ ਹੋ ਜੂਗੀ।
ਉੱਥੇ ਜਿਹੜੇ ਸੰਦ
ਉਹਨਾਂ ਨੂੰ ਵਾਰਨਿੰਗ ਦੇ ਕੇ ਬੰਦ ਕਰ ਦਿਓ।
ਧਾਲੀਵਾਲ ਸਾਹਿਬ,
ਅਕਸਰ ਦੇਖਣ ਜਾਂਦਾ।
ਨਹੀਂ ਨਹੀਂ, ਅਸੀਂ ਮਤਲਬ ਇਹ ਸਖਤ ਹਦਾਇਤਾਂ ਕੀਤੀਆਂ। ਸਾਡਾ ਮਾਈਨਿੰਗ ਡਿਪਾਰਟਮੈਂਟ ਰੋਜ਼ ਇਹਨੂੰ ਚੈੱਕ ਕਰੂਗਾ, ਦੋ ਦੋ ਵਾਰਾਂ ਵੀ ਦਿਹਾੜੀ ਦਾ ਚੈੱਕ ਕਰੂਗਾ ਕਿ ਕੋਈ ਮਤਲਬ ਤਹਿਸੀਲਦਾਰ ਸਾਹਿਬ ਵੀ ਚੈੱਕ ਕਰਨਗੇ ਤੇ ਮਾਈਨਿੰਗ ਡਿਪਾਰਟਮੈਂਟ ਵਾਲੇ ਵੀ ਦਿਹਾੜੀ ਦਾ ਦੋ ਵਾਰ ਆਉਣਗੇ, ਸਵੇਰੇ ਤੇ ਸ਼ਾਮ ਨੂੰ।
ਮੈਂ ਵੀ ਫੇਰਾ ਮੈਂ ਵੀ ਫੇਰਾ ਮਾਰਾਂਗਾ। ਕਦੋਂ ਤੱਕ ਇਹ ਇੱਥੋਂ ਇਹਨਾਂ ਕਿੰਨੇ ਤੱਕ ਖੱਡ ਮਨਜ਼ੂਰ ਮਿਲਿਆ ਜੀ?
ਇਹਨਾਂ ਦੀ ਡੇਟ ਜਿਹੜੀ ਆ ਮੇਰੇ ਖਿਆਲ ਸੋਲਾਂ ਤਰੀਕ ਤੱਕ ਹੈ,
ਸੋਲਾਂ ਸੋਲਾਂ ਚਾਰ ਦੀ
ਸੋਲਾਂ ਅਪ੍ਰੈਲ ਸਰ।
ਸੋਲਾਂ ਅਪ੍ਰੈਲ ਜਾਂ ਸੋਲਾਂ ਅਪ੍ਰੈਲ ਆ। ਆ ਦੋ ਬੰਦ ਹੋ ਜਾਣੀਆਂ।
ਸਰ ਸਥਾ
ਜੇ ਆਪਣੀ ਦੁਬਾਰਾ ਲੈ ਲੈਣਗੇ ਖੱਡ, ਖੱਡਾਂ ਨਿਲਾਮ ਹੋਣਾ ਹੋਣੀਆਂ, ਜੇ ਦੁਬਾਰਾ ਲੈ ਲੈਣਗੇ ਤੇ ਅਸੀਂ ਜਿਹੜਾ ਬੰਦਾ ਕਾਨੂੰਨੀ ਕੰਮ ਕਰਦਾ ਉਹਨੂੰ ਨਹੀਂ ਡੱਕਦੇ।
ਕੱਲ ਫੈਸਲਾ।
ਨਹੀਂ, ਉਹ ਤਾਂ ਉਹਨਾਂ ਨੇ ਗਲਤ ਕੀਤਾ ਜੇ ਇਦਾਂ ਦਾ ਕਿਤੇ ਨੁਕਸਾਨ ਹੋਇਆ ਤਾਂ। ਬਟ ਆਪਾਂ ਵੇਖ ਹੀ ਰਹੇ ਇੱਥੇ ਮਹਾਰਾਜ ਕੋਈ ਬੰਨ ਨਹੀਂ ਵੱਜਾ। ਇੱਥੇ ਆਪਾਂ ਦੇਖ ਰਹੇ ਕਿ ਉਹਨਾਂ ਨੇ ਆਪਣਾ ਰਸਤਾ ਬਣਾਇਆ।
ਨਹੀਂ ਸਰ, ਬੰਨ ਵੱਜਾ।
ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਗੱਲ ਆਪਾਂ ਨੂੰ ਉਹ ਕਰਨੀ ਚਾਹੀਦੀ ਆ। ਅੱਜ ਜਿੱਥੇ ਆਪਾਂ ਖੜੇ ਆ, ਇੱਥੇ ਵੀ ਉਹਨਾਂ ਨੇ ਆਪਣਾ ਰੇਤ ਕੱਢਣ ਲਈ ਰਸਤਾ ਬਣਾਇਆ। ਅਸੀਂ ਕਿਸੇ ਨੂੰ ਦਰਿਆ ਦੇ ਵਿੱਚ ਬੰਨ ਨਹੀਂ ਮਾਰ ਦਿਆਂਗੇ, ਕਿਸੇ ਨੂੰ ਪਾਣੀ ਦਾ ਵਹਾਅ ਬਦਲਣ ਦਾ ਬਿਲਕੁਲ ਆਗਿਆ ਨਹੀਂ ਦਾਂਗੇ। ਜੇ ਉਹਨਾਂ ਨੇ ਆਪਣੇ ਟਰੱਕਾਂ ਵਾਸਤੇ ਕੋਈ ਰਸਤਾ ਬਣਾਇਆ, ਉਹ ਇੱਕ ਵੱਖਰੀ ਗੱਲ ਹੈ, ਪਰ ਬੰਨ ਨਹੀਂ ਲਾਉਣ ਦਾਂਗੇ ਭਾਵੇਂ ਜੋ ਮਰਜ਼ੀ।
S M Z Punjab ਦੇ ਲਈ ਅੰਮ੍ਰਿਤਸਰ ਤੋਂ ਵਿਕਾਸ ਕੁਮਾਰ ਦੀ ਰਿਪੋਰਟ।
ਸਾਵਧਾਨ, ਖੁੱਲਾ ਚੈਲੰਜ ਤੇ ਗੁੰਮਰਾਹ ਕਰਨ ਵਾਲਿਆਂ ਤੋਂ ਰਹੋ ਸਾਵਧਾਨ। ਕਾਲੇ ਇਲਮ ਨਾਲ ਮੌਤ ਵੀ ਹੋ ਸਕਦੀ ਹੈ। ਪਸ਼ੂ ਫਸਲ ਨੁਕਸਾਨ, ਕੋਰਟ ਕਚਹਿਰੀ, ਜ਼ਮੀਨ ਜਾਇਦਾਦ ਦਾ ਬਟਵਾਰਾ। ਜੇਕਰ ਤੁਹਾਡਾ ਲੜਕਾ ਲੜਕੀ ਜਾਂ ਪਤੀ ਪਤਨੀ ਕਹਿਣੇ ਤੋਂ ਹੈ ਬਾਹਰ, ਤਾਂ ਮੀਆਂ ਭਾਰਤੀ ਜੀ ਨੂੰ ਜ਼ਰੂਰ ਮਿਲੋ। ਕੰਮ ਚਾਹੇ ਕੋਈ ਵੀ ਹੋਵੇ, ਸਿਰਫ ਪੰਜ ਮਿੰਟ 'ਚ ਕਰਨਗੇ ਸਮਾਧਾਨ।
ਗਰੰਟੀ ਅਸ਼ਟਾਮ ਪੇਪਰ ਤੇ ਲਿਖ ਕੇ ਲਓ। ਜਿਵੇਂ ਮਨਚਾਹਾ ਵਸ਼ੀਕਰਨ, ਮੁੱਠੀਕਰਨ ਕਰਵਾਓ ਜਾਂ ਤੁੜਵਾਓ, ਘਰ ਵਿੱਚ ਕਲੇਸ਼ ਰਹਿਣਾ, ਪਤੀ ਪਤਨੀ ਵਿੱਚ ਅਣਬਣ, ਕੀਤਾ ਕਰਾਇਆ ਪੈਸੇ ਵਿੱਚ ਬਰਕਤ ਨਾ ਹੋਣਾ, ਹਰ ਜਗ੍ਹਾ ਤੋਂ ਨਿਰਾਸ਼ ਪ੍ਰੇਮੀ ਪ੍ਰੇਮਿਕਾ ਆਪਣਾ ਪਿਆਰ ਪਾਉਣ ਲਈ ਇੱਕ ਵਾਰ ਮੀਆਂ ਭਾਰਤੀ ਜੀ ਨੂੰ ਜ਼ਰੂਰ ਮਿਲਣ। ਪਤਾ ਆਰਤੀ ਚੌਂਕ, ਫਿਰੋਜ਼ਪੁਰ ਰੋਡ, ਲੁਧਿਆਣਾ। ਆਉਣ ਤੋਂ ਪਹਿਲਾਂ ਫੋਨ ਜ਼ਰੂਰ ਕਰੋ।
ਅਠਾਨਵੇਂ ਇੱਕ ਸੌ ਪਚਵੰਜਾ ਇੱਕ ਸੌ ਵੀਹ ਪੰਜਾਹ।